ਮਾਮਲਾ ਬਟਾਲਾ ਦੇ ਨਿੱਜੀ ਹਸਪਤਾਲ ਦਾ ਹੈ ਜਿੱਥੇ ਅਚਾਨਕ ਏਸੀ ਵਿੱਚ ਸ਼ਾਰਟ ਸਰਕਟ ਹੋਣ ਨਾਲ ਅੱਗ ਲੱਗ ਗਈ ਅਤੇ ਹਸਪਤਾਲ ਦੇ ਅੰਦਰ ਧੂਆਂ ਹੀ ਧੂਆਂ ਫੈਲ ਗਿਆ ਜਿਸ ਕਾਰਨ ਹਸਪਤਾਲ ਵਿੱਚ ਭਰਤੀ ਮਰੀਜ਼ਾਂ ਵਿੱਚ ਹਫੜਾ ਦਫੜੀ ਮਚ ਗਈ। ਸੂਚਨਾ ਮਿਲਦੇ ਹੀ ਮੌਕੇ ਤੇ ਪਹੁੰਚੀ ਫਾਇਰ ਬਰਗੇਡ ਦੀ ਟੀਮ ਨੇ 1 ਘੰਟੇ ਵਿੱਚ ਅੱਗ ਤੇ ਕਾਬੂ ਪਾਇਆ। ਇਸ ਦੌਰਾਨ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ। ਮੈਂ ਨੀਰੇਸ਼ ਸ਼ਰਮਾ ਸੌਫਰ ਅਫਸਰ ਨਗਰ ਨਿਗਮ ਬਟਾਲਾ ਤੋਂ। ਘਟਨਾ ਜੀ ਇਹਨਾਂ ਦਾ AC ਨੂੰ ਅੱਗ ਲੱਗੀ ਆ ਤੇ 17 ਨੰਬਰ ਕਮਰਾ ਸੀਗਾ ਤੇ ਤੁਰੰਤ ਮੌਕੇ ਤੇ ਪਹੁੰਚੇ ਫਾਇਰ ਬਰਗੇਡ ਲੈ ਕੇ ਜਿਹੜੇ ਮਰੀਜ਼ ਸੀਗੇ ਇਹਨਾਂ ਦੇ ਕੋਲ ਐਡਮਿਟ ਉਹਨਾਂ ਨੂੰ ਵੈਕੂਏਟ ਕੀਤਾ ਗਿਆ ਪਹਿਲੇ। ਤੁਰੰਤ ਆ ਕੇ ਕੰਮ ਪਾਇਆ ਗਿਆ ਮੁਸ਼ਕਲ ਸਰ ਜਿਆਦਾ ਤੇ ਸਮੋਕ ਸੀਗੀ ਅੱਗ ਤੇ ਪਿੱਛੇ ਖਾਲੀ ਏਸੀ ਨੂੰ ਸੀਗੀ ਉਹ ਤਾਂ ਘੱਟੀ ਸੀਗੀ ਲੇਕਿਨ ਸਮੋਕ ਜਿਆਦਾ ਹੋਣ ਕਰਕੇ ਥੋੜੀ ਜਿਹੀ ਦਿੱਕਤ ਆਈ ਆ ਵੈਕੂਏਸ਼ਨ ਨਹੀਂ ਉਹ ਪਾਈ ਪੂਰੀ ਤਰ੍ਹਾਂ ਮਤਲਬ ਵੀ ਵੈਂਟੀਲੇਸ਼ਨ ਨੁਕਸਾਨ ਇਹਨਾਂ ਦਾ ਇੱਕੋ ਕਮਰੇ ਚ ਏਸੀ ਤੇ ਨਾਲ ਇੱਕ ਸੈਟੀ ਵਗੈਰਾ ਜਿਹਾ ਬੈੱਡ ਸੜਿਆ ਹਾਂਜੀ ਬਾਕੀ ਕੰਟਰੋਲ ਕਰ ਲਿਆ ਸਰ ਜਿਆਦਾ ਜਿਆਦਾ 10 ਮਿੰਟ ਵੀ ਨਹੀਂ ਲੱਗੇ ਸਾਨੂੰ ਕਾਰਵਾਈ ਨੂੰ ਅੰਜਾਮ ਦੰਦਿਆਂ 10 ਮਿੰਟ ਦੇ ਵਿੱਚ ਵਿੱਚ ਅਸੀਂ ਇਹਨੂੰ ਕਵਰ ਕਰ ਲਿਆ ਮੈਂ ਦਿਨੇਸ਼ ਕੋਲੀ ਮੈਨੇਜਮੈਂਟ ਦਾ ਮੈਂਬਰ ਹਾਂ ਬਾਲਵਾਲ ਜੀ ਏਸੀ ਨੇ ਅੱਗ ਪਕੜ ਲਈ ਬਿਜਲੀ ਦੇ ਫਲਕਟੂਏਸ਼ਨ ਕੋਈ ਜ਼ਿਆਦਾ ਸੀ ਪਹਿਲਾਂ ਲਾਈਟ ਸਵੇਰੇ ਆਈ ਨਹੀਂ ਮੁੜ ਕੇ ਫਲਕਟੂਏਸ਼ਨ ਹੁੰਦੇ ਰਹੀ ਕਾਫੀ ਉਹਦੇ ਕਰਕੇ ਏਸੀ ਨੇ ਕਿਤੇ ਅੱਗ ਪਕੜ ਲਈ ਉਹ ਕਮਰੇ ਚ ਕੋਈ ਪੇਸ਼ੈਂਟ ਨਹੀਂ ਸੀ ਹੈਗਾ ਤੇ ਉਹ ਕਮਰੇ ਦੇ ਵਿੱਚੇ ਹੀ ਰਹੀ ਅੱਗ ਜੜੀ ਰਹੀ ਹੈ ਉਹਦੇ ਕਰਕੇ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ ਬਾਲਵਾਲ ਜੀ ਦੀ ਪੂਰੀ ਕਿਰਪਾ ਰਹੀ ਹੈ ਤੇ ਪੂਰਾ ਬਚਾ ਰਿਹਾ ਬਾਕੀ ਸਾਡੇ ਕੋ ਸਾਰੀ ਇੱਥੇ ਹਰ ਤਰ੍ਹਾਂ ਦੀ ਫਾਇਰ ਬ੍ਰਿਗੇਡ ਦੀ ਸਹੂਲਤ ਸਾਰੀ ਉਪਲਬਧ ਹੈਗੀ ਸੀ ਮੁੱਖ ਕਾਰਨ ਹੁੰਤੇ ਕਮਰਾ ਬੰਦ ਸੀ ਕਮਰੇ ਚ ਕੋਈ ਪੇਸ਼ੈਂਟ ਹੈ ਨਹੀਂ ਸੀ ਉਹਨੇ ਏਸੀ ਨੇ ਬਿਜਲੀ ਦੀ ਫਲਕਚੁਏਸ਼ਨ ਕਰਕੇ ਅੱਗ ਕੁਝ ਪਾਰਕਿੰਗ ਵਗਾਰਾ ਹੋਈ ਹੈ ਉਹਨੇ ਨਾਲ ਅੱਗ ਹੋ ਗਈ ਲੱਗੀ ਕਿੰਨੇ ਤੋਂ ਪੇਸ਼ੈਂਟ ਅੰਦਰ ਸੀ ਅੰਦਰ ਪੇਸ਼ੈਂਟ ਕਾਫੀ ਹੋਣੇ 10 15 ਪੇਸ਼ੈਂਟ ਤੇ ਅੰਦਰ ਐਡਮਿਟ ਹੁੰਦੇ ਹੀ ਹਰ ਟਾਈਮ ਤੇ ਬਾਕੀ ਸਟਾਫ ਨੇ ਪੂਰੀ ਮਿਹਨਤ ਕਰਕੇ ਸਾਰੇ ਪੇਸ਼ੈਂਟਸ ਨੂੰ ਬਾਹਰ ਕੱਢ ਲਿਆ ਤੇ ਜੋ ਵੀ ਉਹਨਾਂ ਕੋਲ ਵੱਦ ਤੋਂ ਵੱਧ ਹੋ ਸਕਿਆ ਉਹਨਾਂ ਨੇ ਕੀਤਾ ਉਹ ਪਹਿਲਾ ਬਾਰ ਇਹਨੇ ਪੇਸ਼ੈਂਟ ਸਾਰੇ ਉਧਰ ਦੂਸਰੇ ਡਿਪਾਰਟਮੈਂਟ ਚ ਸ਼ਿਫਟ ਕਰਾਤੇ ਆ ਉਧਰ ਸਾਡਾ ਦੂਸਰਾ ਹਾਲ ਆ ਉਧਰ ਸ਼ਿਫਟ ਕਰਾਤੇ ਪੇਸ਼ੈਂਟ ਸਾਰੇ ਬਾਕੀ ਹੋਰ ਅੱਧੇ ਪੌਣੇ ਘੰਟੇ ਚ ਸਾਰਾ ਬਿਜਲੀ ਦਾ ਕੰਮ ਠੀਕ ਕਰਵਾ ਕੇ ਤੇ ਸ਼ਾਇਦ ਦੁਬਾਰਾ ਤੋਂ ਹਸਪੀਟਲ ਰਨਿੰਗ ਚ ਆ ਜਾਏਗਾ ਨੁਕਸਾਨ ਕਿੰਨਾ ਹੈ ਨੁਕਸਾਨ ਕੋਈ ਨਹੀਂ ਕਮਰੇ ਦਾ ਇਹ ਨੁਕਸਾਨ ਹੈਗਾ ਜਿਹੜਾ ਕੋਈ ਥੋੜਾ ਬਹੁਤ ਆਏਗਾ ਬਾਕੀ ਕਿਰਪਾ ਬਾਬਾ ਲਾਲ ਜੀ ਦੀ ਬਚਾਵਾ ਪੂਰਾ